Dhanasari Bhagat Ravidas ji ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। Ham Sar Deen diyal Na Tum Sar Abb Ptiar Kya Kijae. ਬਚਨੀ ਤੋਰ ਮੋਰ ਮਨ ਮਾਨੈ, ਜਨ ਕਉ ਪੂਰਨ ਦੀਜੈ। ਇਹ ਸ਼ਬਦ ਰਾਗ ਧਨਾਸਰੀ ਦੇ ਵਿੱਚ ਭਗਤ ਰਵਿਦਾਸ ਜੀਆਂ ਦਾ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ 694 ਨੰਬਰ ਅੰਗ ਉੱਤੇ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਭਗਤ ਰਵਿਦਾਸ ਜੀ ਫੁਰਮਾਨ ਕਰਦੇ ਹਨ ਕਿ ਉਹ ਅਕਾਲ ਪੁਰਖ ਪਰਮਾਤਮਾ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਹਮ ਸਰ ਮੇਰੇ ਵਰਗਾ, ਸਰ ਕਹਿੰਦੇ ਨੇ ਬਰਾਬਰ ਦਾ, ਦਇਆਲ ਨ ਤੁਮ ਸਰ, ਤੇਰੇ ਵਰਗਾ ਕੋਈ ਦਇਆਲ ਨਹੀਂ ਹੈ। ਦੀਨ ਕਹਿੰਦੇ ਨੇ ਕੰਗਾਲ ਨੂੰ। ਅਬ ਪਤੀਆਰ ਕਿਆ ਕੀਜੈ, ਪਤੀਆਰ ਹੋਰ ਪਰਤਾਵਾ, ਕਿਆ ਕੀਜੈ ਕਰਨ ਦੀ ਲੋੜ ਨਹੀਂ। ਬਚਨੀ ਤੋਰ, ਬਚਨੀ ਤੋਰ ਤੇਰੀਆਂ ਗੱਲਾਂ ਕਰਕੇ, ਮੋਰ ਮੇਰਾ, ਮਨ ਮਾਨੈ, ਮਾਨੈ ਕਹਿੰਦੇ ਨੇ ਮੰਨ ਜਾਏ, ਪਤੀਜ ਜਾਏ, ਜਨ ਕੋ ਆਪਣੇ ਦਾਸ ਨੂੰ, ਪੂਰਨ ਦੀਜੈ ਪੂਰਨ ਭਰੋਸਾ। ਹੇ ਮਾਧੋ, ਮੇਰੇ ਵਰਗਾ ਕੋਈ ਨਿਮਾਣਾ ਨਹੀਂ ਤੇ ਤੇਰੇ ਵਰਗਾ ਹਰ ਕੋਈ ਦਇਆ ਕਰਨ ਵਾਲਾ ਨਹੀਂ। ਮੇਰੀ ਕੰਗਾਲਤਾ ਦਾ ਹੁਣ ਹੋਰ ਪਰਤਾਵਾ ਕਰਨ ਦੀ ਲੋੜ ਨਹੀਂ। ਹੇ ਸੋਹਣੇ RAM, ਮੈਨੂੰ ਦਾਸ ਨੂੰ ਇਹ ਪੂਰਨ ਸਿਦਕ ਬਖਸ਼ ਕਿ ਮੇਰਾ ਮਨ ਤੇਰੀਆਂ ਸਿਫਤ ਸਲਾਹ ਦੀਆਂ ਗੱਲਾਂ ਵਿੱਚ ਪਰਚ ਜਾਇਆ ਕਰੇ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਰਹਾਉ।
ਹਉ ਬਲ ਬਲ ਮੈਂ ਕੁਰਬਾਨ ਜਾਂਦਾ ਹਾਂ, ਬਲ ਬਲ ਜਾਂਦਾ ਹਾਂ ਰਾਮਈਆ ਕਾਰਨੇ ਸੋਹਣੇ ਰਾਮ ਤੋਂ। ਕਾਰਨ ਕਵਨ ਕਿਸ ਕਾਰਨ, ਅਬੋਲ ਨਹੀਂ ਬੋਲਦਾ। ਹੇ ਸੋਹਣੇ ਰਾਮ, ਮੈਂ ਤੈਥੋਂ ਸਦਕੇ ਹਾਂ, ਤੂੰ ਕਿਸ ਗੱਲੇ ਮੇਰੇ ਨਾਲ ਨਹੀਂ ਬੋਲਦਾ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਬਹੁਤ ਜਨਮ, ਬੜੇ ਜਨਮ ਹੋ ਗਏ, ਵਿਛਰੇ ਥੇ ਵਿਛੜਿਆਂ ਨੂੰ, ਮਾਧੋ ਤੇਰੇ ਤੋਂ। ਇਹ ਜਨਮ ਤੁਮਾਰੇ ਲੇਖੇ, ਤੁਮਾਰੇ ਲੇਖੇ ਤੇਰੀ ਯਾਦ ਵਿੱਚ ਬੀਤੇ। ਕਹਿ ਰਵਿਦਾਸ, ਕਹਿ ਕਹਿੰਦੇ ਨੇ ਆਖਦਾ ਹੈ, ਆਸ ਲਗ ਜੀਵੋ ਇੱਕ ਆਸ ਦੇ ਉੱਤੇ ਜੀ ਰਿਹਾ ਹਾਂ। ਚਿਰ ਭਇਓ ਦਰਸ਼ਨ ਦੇਖੇ, ਚਿਰ ਭਇਓ ਬੜਾ ਸਮਾਂ ਹੋ ਗਿਆ। ਰਵਿਦਾਸ ਆਖਦਾ ਹੈ, ਹੇ ਮਾਧੋ, ਕਈ ਜਨਮਾਂ ਤੋਂ ਮੈਂ ਤੈਥੋਂ ਵਿਛੜਿਆ ਆ ਰਿਹਾ ਹਾਂ, ਮਿਹਰ ਕਰ ਮੇਰਾ ਇਹ ਜਨਮ ਤੇਰੀ ਯਾਦ ਵਿੱਚ ਬੀਤੇ। ਤੇਰਾ ਦੀਦਾਰ ਕੀਤਿਆਂ ਬੜਾ ਚਿਰ ਹੋ ਗਿਆ ਹੈ, ਦਰਸ਼ਨ ਦੀ ਆਸ ਵਿੱਚ ਮੈਂ ਜਿਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।